ਲੋਕਾਂ ਨੂੰ ਇਹ ਹੈ ਕਿ petrol ਜਿਹੜਾ ਖਤਮ ਹੋ ਜਾਵੇਗਾ, ਤਾਂ ਜੋ ਲੋਕ ਜਿਹੜਾ petrol ਪਵਾਉਣਾ ਸ਼ੁਰੂ ਕਰ ਰਹੇ ਨੇ, ਆਪਣੀਆਂ ਟੈਂਕੀਆਂ ਜਿਹੜੀਆਂ ਨੇ petrol ਜਾਂ ਡੀਜ਼ਲ ਦੀਆਂ, ਉਹ ਫੁੱਲ ਕਰਾ ਰਹੇ ਨੇ।
ਸ਼ੁੱਕਰਵਾਰ ਤੋਂ ਸਪਲਾਈ ਆਈ, ਸ਼ੁੱਕਰਵਾਰ ਬਾਅਦ ਸਪਲਾਈ ਨਹੀਂ ਆਈ। ਸ਼ਨੀ, ਇਤਵਾਰ, ਸੋਮ, ਮੰਗਲ, 4 ਦਿਨ ਹੋ ਗਏ ਜੀ।
ਲੋਕ ਜਦੋਂ ਆਉਂਦੇ ਨੇ, ਕਈ ਵਾਰ ਟੈਂਕੀ ਫੁੱਲ ਕਰਾਉਣ ਦੀ ਗੱਲ ਕਰਦੇ, ਕੋਈ ਕੈਨੀਆਂ ਭਰਾ ਲੈਂਦੇ ਨੇ, ਉਹ ਪੁੱਛਦੇ ਨੇ ਫਿਰ ਕਿ ਕਿਉਂ ਇਸ ਤਰ੍ਹਾਂ ਹੋ ਰਿਹਾ?
ਪੁੱਛਦੇ, ਸਾਰੀ ਦੁਨੀਆ ਨੂੰ ਪਤਾ ਹੀ ਲੱਗ ਗਿਆ ਹੈ, ਅਖਬਾਰ ਟੀਵੀ 'ਚ ਖਬਰ ਆ ਰਹੀ ਹੈ, ਉਹਦੇ ਨਾਲ ਪਤਾ ਹੀ ਲੱਗ ਗਿਆ ਹੈ ਸਾਰੀ ਦੁਨੀਆ ਨੂੰ ਕਿ ਹੜਤਾਲ ਹੋਈ ਦੀ ਹੈ।
ਅੱਜ ਦੇ ਸਮੇਂ 'ਚ petrol ਡੀਜ਼ਲ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਆਪਾਂ ਰੋਜ਼ਮਰਰਾ ਜ਼ਿੰਦਗੀ ਵਿੱਚ ਕੰਮਕਾਰ ਕਰਦੇ ਹਾਂ, ਕਿਤੇ ਜਾਣਾ ਹੁੰਦਾ, ਸੋ ਇਸ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ। ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਰੋਟੀ ਤੋਂ ਬਿਨਾਂ ਰਹਿ ਸਕਦੇ, ਇਹਦੇ ਬਿਨਾਂ ਨਹੀਂ ਰਹਿ ਸਕਦੇ।
ਤੇ ਗੱਲ ਠੀਕ ਹੈ, ਅੱਜ ਕੱਲ੍ਹ ਹਰ ਦੁਨੀਆ ਨੂੰ ਜਲਦੀ ਹੋਈ, ਜਲਦੀ ਤੋਂ ਜਲਦੀ ਹੋਈ ਦੀ ਹੈ।
ਹਿੱਟ ਐਂਡ ਰਨ ਨਵੇਂ ਕਾਨੂੰਨ ਤਹਿਤ ਟਰੱਕ ਡਰਾਈਵਰ ਜਿਹੜੇ ਨੇ ਹੜਤਾਲ ਤੇ ਗਏ ਨੇ, ਅਣਮਿੱਥੇ ਸਮੇਂ ਵਾਸਤੇ ਹੜਤਾਲ ਜਿਹੜੀ ਕੀਤੀ ਗਈ ਹੈ। petrol ਪੰਪ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ, ਲੋਕਾਂ ਨੂੰ ਇਹ ਹੈ ਕਿ petrol ਜਿਹੜਾ ਖਤਮ ਹੋ ਜਾਵੇਗਾ, ਤਾਂ ਜੋ ਲੋਕ ਜਿਹੜਾ petrol ਪਵਾਉਣਾ ਸ਼ੁਰੂ ਕਰ ਰਹੇ ਨੇ, ਆਪਣੀਆਂ ਟੈਂਕੀਆਂ ਜਿਹੜੀਆਂ ਨੇ petrol ਜਾਂ ਡੀਜ਼ਲ ਦੀਆਂ, ਉਹ ਫੁੱਲ ਕਰਾ ਰਹੇ ਨੇ। ਦੱਸ ਦਈਏ ਕਿ ਕੇਂਦਰ ਵੱਲੋਂ ਫੈਸਲਾ ਆਉਂਦਾ ਕਿ ਹਿੱਟ ਐਂਡ ਰਨ ਕੇਸ ਦੇ ਵਿੱਚ ਨਵਾਂ ਕਾਨੂੰਨ ਲਾਗੂ ਕੀਤਾ ਜਾਂਦਾ, ਜਿਸ ਕਾਨੂੰਨ ਤਹਿਤ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਇਹ ਸਹਿਮਤੀ ਨਹੀਂ ਹੁੰਦੀ ਅਤੇ ਉਹ ਅਣਮਿੱਥੇ ਸਮੇਂ ਵਾਸਤੇ ਹੜਤਾਲ ਤੇ ਜਾਂਦੇ ਨੇ। ਇਸ ਵੇਲੇ ਅਸੀਂ ਸ਼ਹੀਦਗੰਜ ਗੁਰਦੁਆਰੇ ਦੇ ਬਿਲਕੁਲ ਕੋਲ petrol ਪੰਪ ਤੇ ਹਾਂ, ਜਿੱਥੇ ਲੋਕ ਕੰਮਾਂ ਕਾਰਾਂ ਤੇ ਜਾ ਰਹੇ ਆ, ਆਪਣੇ ਜ਼ਰੂਰੀ ਕੰਮਾਂ ਤੇ ਜਾਣ ਵਾਸਤੇ petrol ਪਾਉਂਦੇ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਿਹੜੇ ਰੋਜ਼ਾਨਾ ਕੰਮ ਕਰਦੇ ਨੇ ਜਾਂ ਫਿਲਹਾਲ ਇਸ petrol ਪੰਪ ਦਾ ਕਹਿਣਾ ਹੈ ਕਿ 4 ਦਿਨ ਤੋਂ ਸਪਲਾਈ ਜਿਹੜੀ ਆ ਉਹ ਨਹੀਂ ਆਈ, ਜਿੰਨਾ petrol ਅਸੀਂ ਸਟੋਰ ਕੀਤਾ ਹੋਇਆ। ਫਿਰ ਸਾਡੇ ਨਾਲ ਇਸ ਪੰਪ ਦੇ ਓਨਰ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਕਿੰਨੇ ਦਿਨ ਤੋਂ ਸਪਲਾਈ ਜਿਹੜੀ ਆ ਹੁਣ ਤੱਕ ਨਹੀਂ ਪਹੁੰਚੀ?
ਸ਼ੁੱਕਰਵਾਰ ਤੋਂ ਸਪਲਾਈ ਆਈ, ਸ਼ੁੱਕਰਵਾਰ ਬਾਅਦ ਸਪਲਾਈ ਨਹੀਂ ਆਈ। ਸ਼ਨੀ, ਇਤਵਾਰ, ਸੋਮ, ਮੰਗਲ, 4 ਦਿਨ ਹੋ ਗਏ ਜੀ।
ਲੋਕ ਜਦੋਂ ਆਉਂਦੇ ਨੇ, ਕਈ ਵਾਰ ਟੈਂਕੀ ਫੁੱਲ ਕਰਾਉਣ ਦੀ ਗੱਲ ਕਰਦੇ, ਕੋਈ ਕੈਨੀਆਂ ਭਰਾ ਲੈਂਦੇ ਨੇ, ਉਹ ਪੁੱਛਦੇ ਨੇ ਫਿਰ ਕਿ ਕਿਉਂ ਇਸ ਤਰ੍ਹਾਂ ਹੋ ਰਿਹਾ?
ਪੁੱਛਦੇ, ਸਾਰੀ ਦੁਨੀਆ ਨੂੰ ਪਤਾ ਹੀ ਲੱਗ ਗਿਆ ਹੈ, ਅਖਬਾਰ ਟੀਵੀ 'ਚ ਖਬਰ ਆ ਰਹੀ ਹੈ, ਉਹਦੇ ਨਾਲ ਪਤਾ ਹੀ ਲੱਗ ਗਿਆ ਹੈ ਸਾਰੀ ਦੁਨੀਆ ਨੂੰ ਕਿ ਹੜਤਾਲ ਹੋਈ ਦੀ ਹੈ।
ਅੱਜ ਦੇ ਸਮੇਂ 'ਚ petrol ਡੀਜ਼ਲ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਆਪਾਂ ਰੋਜ਼ਮਰਰਾ ਜ਼ਿੰਦਗੀ ਵਿੱਚ ਕੰਮਕਾਰ ਕਰਦੇ ਹਾਂ, ਕਿਤੇ ਜਾਣਾ ਹੁੰਦਾ, ਸੋ ਇਸ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ। ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਰੋਟੀ ਤੋਂ ਬਿਨਾਂ ਰਹਿ ਸਕਦੇ, ਇਹਦੇ ਬਿਨਾਂ ਨਹੀਂ ਰਹਿ ਸਕਦੇ।
ਤੇ ਗੱਲ ਠੀਕ ਹੈ, ਅੱਜ ਕੱਲ੍ਹ ਹਰ ਦੁਨੀਆ ਨੂੰ ਜਲਦੀ ਹੋਈ, ਜਲਦੀ ਤੋਂ ਜਲਦੀ ਹੋਈ ਦੀ ਹੈ। ਹਰ ਬੰਦਾ ਕਹਿੰਦਾ ਮੈਂ ਜਲਦੀ ਤੋਂ ਜਲਦੀ ਕੰਮ ਕਰਾਂ ਆਪਣਾ, ਚੱਲਣਾ ਤੇ ਤੇਲ ਨਹੀਂ ਹੈ ਹਰ।
ਫ੍ਰੀਕੁਐਂਸੀ ਕੀ ਸੀ ਆਪਣੇ ਪੰਪ ਦੀ ਕਿ ਕਦੋਂ petrol ਜਾਂ ਡੀਜ਼ਲ ਦਾ ਟਰੱਕ ਆਉਂਦਾ ਸੀਗਾ?
ਸਾਡਾ ਇੱਕ ਦਿਨ ਛੱਡ ਕੇ ਆਂਦਾ ਸੀ ਜੀ, ਉਹ 4 ਦਿਨ ਤੋਂ ਆ ਰਹੀ ਦਾ, ਇੱਕ ਅੱਧੇ ਦਿਨ ਦਾ ਸਟਾਕ ਹੈਗਾ ਜਿਹੜਾ ਵੇਚੀ ਜਾ ਰਹੇ ਆ ਜੀ।
ਹੁਣ ਕਿੰਨਾ ਕੁ ਰਹਿ ਗਿਆ ਤੁਹਾਡੇ ਕੋਲ ਇੱਥੇ petrol, ਜਾਂ ਬਾਕੀ ਪੰਪਾਂ ਦੀ ਗੱਲ ਕਰੀਏ ਐਵਰੇਜ ਕਿੰਨਾ?
petrol ਅੱਜ ਦਾ ਦਿਨ ਚੱਲੇਗਾ petrol.
ਹਾਹਾਕਾਰ ਮਚੇਗੀ, ਕਿਉਂਕਿ ਜਦੋਂ ਲੋਕਾਂ ਨੂੰ petrol
ਬਿਲਕੁਲ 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 ਬਿਲਕੁਲ।
ਹਾਹਾਕਾਰ ਮਚੇਗੀ।
ਇਹ ਹੈ ਕਿ ਅੱਜ ਦੇ ਦਿਨ ਦਾ petrol ਜਿਹੜਾ ਹੈ, ਅੱਜ ਇਹ ਅੰਮ੍ਰਿਤਸਰ ਦੇ ਪੰਪ ਦੀ ਗੱਲ ਕਰ ਰਹੇ ਹਾਂ, ਬਾਕੀ ਸ਼ਹਿਰਾਂ ਦੀਆਂ, ਬਾਕੀ ਸੂਬਿਆਂ ਦੀ ਵੀ ਗੱਲ ਕਰੀਏ ਜਿਹੜੇ ਨਾਲ ਜੁੜਦੇ ਨੇ। ਟਰੱਕ ਡਰਾਈਵਰ ਜਿਹੜੇ ਹੜਤਾਲ ਤੇ ਇਸ ਕਰਕੇ ਗਏ ਨੇ ਕਿਉਂਕਿ ਹਿੱਟ ਐਂਡ ਰਨ ਦਾ ਮਾਮਲਾ ਹੈ। ਜਦੋਂ ਨਵਾਂ ਕਾਨੂੰਨ ਬਣਦਾ, ਕਈ ਵਾਰ ਕਾਨੂੰਨ ਜਦੋਂ ਬਣਾਏ ਜਾਂਦੇ ਨੇ ਤਾਂ ਉਹਨਾਂ ਨੂੰ ਦੱਸਣ ਵਾਸਤੇ, ਉਹਨਾਂ ਨੂੰ ਦਸਾਉਣ ਵਾਸਤੇ ਉਹ ਸਹੀ ਜਿਹੜੇ ਸ਼ਬਦ ਵਰਤੇ ਨਹੀਂ ਜਾਂਦੇ, ਤਾਂ ਗਲਤ ਖਿਆਲ ਗਲਤ ਪੈਦਾ ਹੋ ਜਾਂਦੇ ਆ, ਜਿਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੜਤਾਲਾਂ ਜਾਂ ਉਹ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ। ਇਸ ਵੇਲੇ ਟਰੱਕ ਡਰਾਈਵਰਾਂ ਦੇ ਵਿੱਚ ਭਾਰੀ ਰੋਸ ਹੈ, ਜਿਸ ਕਰਕੇ ਉਹਨਾਂ ਨੇ ਅਣਮਿੱਥੇ ਸਮੇਂ ਵਾਸਤੇ ਹੜਤਾਲ ਕੀਤੀ ਹੈ। ਪਰ ਹੁਣ ਇਸ ਹੜਤਾਲ ਤੋਂ ਬਾਅਦ ਜਿਹੜੇ petrol ਡੀਜ਼ਲ ਦੇ ਜਿਹੜੇ ਟਰੱਕ ਨੇ ਉਹ ਆਣੇ ਹੁਣ ਬੰਦ ਹੋ ਚੁੱਕੇ ਨੇ, ਜਿਸ ਕਰਕੇ ਪੈਟਰੋਲ ਪੰਪ ਤੇ ਪੈਟਰੋਲ ਤੇ ਡੀਜ਼ਲ ਖਤਮ ਹੋ ਰਿਹਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।